ਪੰਜਾਬ ਜੋ ਕਿ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਦੇ ਉੱਤੇ ਹੀ ਨਿਰਭਰ ਹੈ, ਕਿਉਂਕਿ ਇੱਥੇ ਕੋਈ ਵੱਡੀ ਇੰਡਸਟਰੀ ਨਾ ਹੋਣ ਕਰਕੇ ਜ਼ਿਆਦਾਤਰ ਰਕਬਾ ਜਿਹੜਾ ਖੇਤੀ ਲਈ ਹੀ ਵਰਤਿਆ ਜਾਂਦਾ ਅਤੇ ਅੱਜ ਕੱਲ੍ਹ ਮੱਕੀ ਦੀ ਬਿਜਾਈ ਜਿਹੜੀ ਕਿਸਾਨਾਂ ਵੱਲੋਂ ਕੀਤੀ ਜਾ ਰਹੀ, ਪਰ ਕਿਸਾਨ ਤੇ ਸਮੱਸਿਆ ਦਾ ਇੱਕ ਗੂੜਾ ਨਾਤਾ ਹੈ। ਇਹ ਗੱਲ ਅਸੀਂ ਕਿਉਂ ਕਹਿ ਰਹੇ ਹਾਂ? ਕਿਉਂਕਿ ਸੁਲਤਾਨਪੁਰ ਲੋਧੀ ਦੇ ਕਿਸਾਨਾਂ ਵੱਲੋਂ ਇੱਥੋਂ ਦੇ ਕੁਝ ਕਥਿਤ ਜਮਾਖੋਰ ਦੁਕਾਨਦਾਰਾਂ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਕਿਸਾਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਹਨ ਕਿ ਕਿਸਾਨ ਆਪਣੀ ਮਨਮਾਨੀਆਂ ਕਰਕੇ ਲੱਗੇ ਦਾ ਬੀਜ ਵੇਚ ਰਹੇ ਹਨ। ਦੋ ਹਜ਼ਾਰ ਵਾਲੀ ਚੀਜ਼ ਚਾਰ ਹਜ਼ਾਰ ਤੱਕ ਵੀ ਵੇਚੀ ਜਾ ਰਹੀ ਹੈ ਅਤੇ ਜੋ ਦੁਕਾਨਦਾਰ ਕੰਟਰੋਲ ਰੇਟ ਦੇ ਉੱਤੇ ਬੀਜ ਵੇਚਦਾ ਹੈ, ਉਹ ਨਾਲ ਉਹਨਾਂ ਚੀਜ਼ਾਂ ਨੂੰ ਵੀ ਦੇ ਦਿੰਦਾ ਹੈ ਜਿਸ ਦੀ ਕਿਸਾਨ ਨੂੰ ਕਦੇ ਜ਼ਰੂਰਤ ਹੀ ਨਹੀਂ ਹੁੰਦੀ।
ਮੈਂ ਕਿਸੇ ਨੂੰ ਬੁਰਾ ਨਹੀਂ ਕਹੂੰਗਾ, ਸਾਡੇ ਖੁਦ ਕਿਸਾਨਾਂ ਦੇ ਵਿੱਚ ਗੁਨਾਹ, ਅਸੀਂ ਆਪ ਗੁਨਾਹਗਾਰ ਹਾਂ। ਇੱਥੋਂ ਦੇ ਅਸੀਂ ਐਮ ਐਲ ਏ ਚੁਣ ਲੈਂਦੇ ਹਾਂ, ਇੱਥੋਂ ਦੇ ਅਸੀਂ ਹਲਕਾ ਇੰਚਾਰਜ ਉਹਨਾਂ ਦੇ ਮਗਰ ਭੱਜ ਲੈਂਦੇ ਹਾਂ, ਆਪ ਅਸੀਂ ਲੁੱਟ ਦਾ ਸ਼ਿਕਾਰ ਹੁੰਦੇ ਹਾਂ। ਜੇਕਰ ਅਸੀਂ ਚਾਹੀਏ ਤਾਂ ਸਾਡੇ ਤੋਂ ਕੋਈ ਇੱਕ ਰੁਪਈਆ ਵੀ ਵੱਧ ਨਹੀਂ ਲੁੱਟ ਸਕਦਾ। ਇੱਥੇ ਕੀ ਹੋ ਰਿਹਾ, ਇੱਥੋਂ ਦੇ ਇਸ ਟਾਈਮ ਜਿਹੜਾ ਮੱਕੀ ਆ, ਮੱਕੀ ਦੇ ਵਿੱਚ ਕਿਸਾਨ ਪੂਰੇ ਲੁੱਟੇ ਜਾ ਰਹੇ ਆ, ਪਰ ਨਾ ਤਾਂ ਇੱਥੋਂ ਦੇ ਪ੍ਰਸ਼ਾਸਨ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਆ, ਨਾ ਕੋਈ ਐਸ ਡੀ ਐਮ ਸਾਹਿਬ ਦਾ ਧਿਆਨ ਆ, ਨਾ ਕੋਈ ਖੇਤੀਬਾੜੀ ਦੇ ਅਫਸਰ ਦਾ ਧਿਆਨ ਆ। ਜਿਹੜੇ ਇੱਥੋਂ ਦੇ ਜਿਹੜੇ ਦੁਕਾਨਦਾਰ ਆ, ਉਹ ਆਪਣੀ ਮਨਮਰਜ਼ੀ ਕਰਦੇ ਆ, ਉਹ ਆਪਣੀ ਮਨਮਰਜ਼ੀ ਦੀ ਰੇਟ ਲਾਉਂਦੇ ਆ। ਉਹ ਪਹਿਲੋਂ ਕੀ ਹੁੰਦਾ, ਉਹਨਾਂ ਨੂੰ ਪਤਾ ਜੀ ਇੱਥੇ ਐਤਕੀ ਆਹ ਬੀਜ ਜਿਹੜਾ ਨਾ, ਪਹਿਲੋਂ ਇਹਨਾਂ ਨੇ ਮਸ਼ਹੂਰੀ ਕਰਨੀ ਹੁੰਦੀ ਹੈ ਜੀ ਇੱਕ ਬੀਜ ਦੀ, ਇਹ ਬੀਜ ਬਹੁਤ ਵਧੀਆ, ਉਹ ਸਾਰੇ ਕਿਸਾਨਾਂ ਤੱਕ ਉਹ ਮੈਸੇਜ ਚਲੇ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ, ਉਹ ਉਸ ਉਸ ਬੀਜ ਨੂੰ ਜਿਹੜਾ ਇੱਕ ਸਾਈਡ ਸਾਈਡ 'ਤੇ ਕਰ ਦਿੱਤਾ ਜਾਂਦਾ। ਸਾਈਡ 'ਤੇ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਹਾਹਾਕਾਰ ਮੱਚਦੀ, ਕਿਤੇ ਮੈਂ ਨਾ ਰਹਿ ਜਾ, ਮੈਂ ਨਾ ਰਹਿ ਜਾ। ਉਹਦਾ ਰੇਟ ਜੇ ਦੋ ਹਜ਼ਾਰ ਆ ਤਾਂ ਤਿੰਨ ਹਜ਼ਾਰ ਕਰ ਦਿੰਦੇ ਆ। ਉਹ ਫਿਰ ਸਾਡੇ ਕਿਸਾਨ ਆ, ਉਹ ਆਪ ਲੁੱਟ ਲੁੱਟ ਦਾ ਸ਼ਿਕਾਰ ਹੁੰਦੇ ਜਾ ਕੇ। ਕੋਈ ਕਹਿੰਦਾ ਮੈਂ ਨਾ ਪਿੱਛੇ ਰਹਿ ਜਾ, ਦੂਜਾ ਕਹਿੰਦਾ ਮੈਂ ਨਾ ਪਿੱਛੇ ਰਹਿ ਜਾ। ਇਹ ਸਾਰੇ ਦੇ ਜ਼ਿੰਮੇਵਾਰ ਜਿਹੜੇ ਸਾਡੇ ਇੱਥੋਂ ਦੇ ਮੌਜੂਦਾ ਐਮ ਐਲ ਏ, ਇੱਥੋਂ ਦਾ ਪ੍ਰਸ਼ਾਸਨ, ਇਹਨਾਂ ਦੀ ਨਿਗਾਹ ਹੋਵੇ ਤਾਂ ਇਹ ਲੁੱਟ ਨਹੀਂ ਹੋਣੀ ਚਾਹੀਦੀ। ਇਹ ਤਾਂ ਹੁਣ ਜੇ ਆਪਾਂ ਲੀਡਰਾਂ ਦੀ ਗੱਲ ਕਰੀਏ, ਇਹ ਤਾਂ ਆਪਸ 'ਚ ਇੱਕ ਜਣਾ ਬੇਰ ਸਾਹਿਬ ਬਹਿ ਜਾਂਦਾ ਸਹੁੰ ਖਾਨ, ਦੂਜਾ ਅਗਲੇ ਦਿਨ ਪ੍ਰੈਸ ਕਾਨਫਰੰਸ ਕਰ ਲੈਂਦਾ। ਜਿਹੜੇ ਤੁਸੀਂ ਕੰਮ ਕਰਨੇ ਆ, ਜਿਹੜੇ ਆ ਕਿਸਾਨ ਲੁੱਟੇ ਜਾ ਰਹੇ ਆ, ਇੱਧਰ ਨੂੰ ਖਿਆਲ ਕਰੋ। ਉਹ ਕਹਿੰਦਾ ਮੈਂ ਇਮਾਨਦਾਰ ਆ, ਮੈਂ ਸਹੁੰ ਖਾਨਾ, ਦੂਜਾ ਕਹਿੰਦਾ ਨਹੀਂ ਜੀ ਇਹਨੇ ਐਂ ਕੀਤਾ ਸੀਗਾ, ਇਹ ਇਹ ਖੇਡ ਦੇ ਵਿੱਚ ਪੈਸੇ ਲੁੱਟੀ ਜਾਂਦਾ। ਯਾਰ ਅਸੀਂ ਇਸ ਚੀਜ਼ ਤੋਂ ਕੀ ਲੈਣਾ? ਤੁਸੀਂ ਕਿਸਾਨਾਂ ਦੀ ਬਾਂਹ ਫੜੋ, ਠੀਕ ਆ, ਉਹ ਖਾਂਦਾ ਉਹ ਖਾਂਦਾ ਉਹ ਖਾਂਦਾ, ਮਹਾਰਾਜ ਵੇਂਹਦਾ, ਪਰ ਜਿਹੜਾ ਤੁਸੀਂ ਆਹ ਕੰਮ ਹੋਣਾ ਮੱਕੀ ਆ, ਜਿਹੜਾ ਅੱਜ ਦੋ ਹਜ਼ਾਰ ਦਾ ਤਿੰਨ ਹਜ਼ਾਰ ਦਾ ਬੀਜ ਲਿਆ ਕੇ ਖਾਦ ਆ, ਉਹ ਜਿਹੜੇ ਡੀ ਏ ਪੀ ਮਿਲਦੀ ਆ, ਉਹਦੇ ਨਾਲ ਜਿਹੜਾ ਪੰਜ ਪੰਜ ਸੌ ਦਾ ਸਮਾਨ ਵੱਖਰਾ ਦੁਕਾਨਦਾਰ ਦੇ ਰਹੇ ਆ, ਉਹ ਉਹਦਾ ਕੌਣ ਜ਼ਿੰਮੇਵਾਰ ਆ ਵੀ? ਤੁਸੀਂ ਤਾਂ ਆਪਸ 'ਚ ਜਿੱਦੀ ਜਾਂਦੇ ਆ। ਅੱਗੇ ਵੀ ਮੈਂ ਰਾਣਾ ਜੀ ਨੂੰ ਜਦੋਂ ਹੜ੍ਹ ਆਏ ਸੀ ਨਾ, ਉਦੋਂ ਵੀ ਰਾਣਾ ਜੀ ਨੂੰ ਮੈਂ ਹੀ ਸੱਦਿਆ ਸੀ, ਉੱਥੋਂ ਆ ਗਏ ਸੀ। ਤੇ ਹੁਣ ਹੀ ਰਾਣਾ ਸਾਹਿਬ ਹੁਣ ਆਓ ਇੱਥੇ ਤੇ ਮੱਕੀ ਵੱਲ ਮਾੜਾ ਧਿਆਨ ਦਿਓ। ਆਪਣੇ ਹਜ਼ਾਰਾਂ ਏਕੜ ਆ ਜਿਹੜੀ ਇੱਥੇ ਮੱਕੀ ਆ ਲੋਕ ਬਿਜਾਈ ਕਰ ਰਹੇ ਆ, ਤੇ ਜਿਹੜੀ ਬਲੈਕ 'ਚ ਲੈ ਰਹੇ ਆ, ਜਿਹੜਾ ਦੋ ਹਜ਼ਾਰ ਦਾ ਬੀਜ ਆ ਤਿੰਨ ਤਿੰਨ ਚਾਰ ਚਾਰ ਹਜ਼ਾਰ ਨੂੰ ਲੈ ਰਹੇ ਲੋਕ। ਵੇਖੋ ਜੀ, ਰਾਣਾ ਜੀ ਤਾਂ ਬਹੁਤ ਵੱਡੇ ਬਿਜ਼ਨਸਮੈਨ ਆ, ਲੀਡਰ ਨਹੀਂ ਗੇ, ਬਿਜ਼ਨਸਮੈਨ। ਇਹ ਬਿਜ਼ਨਸਮੈਨ ਆ, ਤੇ ਜਿਹੜੇ ਦੂਸਰੇ ਆ ਸਾਡੇ ਭਾਊ ਆਪਣੇ ਹਲਕਾ ਇੰਚਾਰਜ ਸੱਜਣ ਸਿੰਘ ਜੀ, ਉਹ ਅਫਸਰ ਰਿਟਾਇਰ ਹੋਏ ਆ, ਲੀਡਰ ਤਾਂ ਇਹਨਾਂ 'ਚ ਕੋਈ ਵੀ ਨਹੀਂਗਾ।
ਇਹ ਤਾਂ ਉਹਨੇ ਆਪਣਾ ਬਿਜ਼ਨਸ ਦੇਖਣਾ, ਉਹ ਆਪਣੀ ਅਫਸਰਸ਼ਾਹੀ 'ਚ ਤੁਰਿਆ ਫਿਰਦਾ। ਆਪਾਂ ਵੇਖਿਆ ਹੀ ਆ ਦੋ ਦਿਨ ਪਹਿਲੋਂ ਕੀ ਹੋ ਰਿਹਾ। ਇਸ ਕਰਕੇ ਭਾਊ ਜੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਲੋਕਾਂ ਦੀ ਬਾਂਹ ਫੜੋ। ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ, ਤੁਸੀਂ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਤੇ ਤੁਹਾਡੀ ਸਰਕਾਰ ਆ, ਲੋਕਾਂ ਨੂੰ ਲੁੱਟ ਤੋਂ ਬਚਾਓ। ਜਿਹੜੇ ਲੁੱਟ ਆ, ਜਿਹੜੀ ਲੁੱਟ ਚੱਲ ਰਹੀ ਆ ਨਾ, ਇਹ ਤੋਂ ਲੋਕਾਂ ਨੂੰ ਬਚਾਉਣਾ ਤੁਹਾਡਾ ਫਰਜ਼ ਆ, ਨਾ ਕਿ ਤੁਸੀਂ ਬੇਰ ਸਾਹਿਬ ਜਾ ਕੇ ਝੂ ਸਹੁੰਆਂ ਖਾਵੋ ਤੇ ਦੂਜਾ ਤੁਹਾਨੂੰ ਖਵਾਵੇ। ਮੇਰੀ ਇਹੋ ਹੀ ਬੇਨਤੀ ਆ ਤੁਹਾਡੇ ਅੱਗੇ। ਕਾ ਨਾ ਦੇਣ ਇਹ ਸਾਰੇ ਜਿੰਨੇ ਵੀ ਆ ਨਾ, ਇਸ ਇਹ ਇਹ ਜਾਣ ਬੁੱਝ ਕੇ ਦਿੰਦੇ ਆ, ਇਹ ਚੋਰ ਹੋਣਗੇ ਖੁਦ ਜੇ ਦਿੰਦੇ। ਕਿਉਂ ਦਿੰਦੇ ਆ? ਮੇਰੇ ਤੋਂ ਨਹੀਂ ਕਿ ਲੈ ਜਾਂਦਾ ਆ ਕੇ। ਮੈਂ ਰਾਣਾ ਜੀ ਦੀ ਇੰਟਰਵਿਊ ਸੁਣਦਾ ਸੀ ਜੀ, ਕੋਈ ਇਕੱਤੀ ਹਜ਼ਾਰ ਦੀ ਪਰਚੀ ਕੱਟਣ ਡਿਆ, ਕੋਈ ਚਾਲੀ ਹਜ਼ਾਰ ਦੀ। ਵੇਖੋ ਰਾਣਾ ਸਾਹਿਬ, ਮੈਂ ਕੋਈ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਸੱਜਣ ਸਿੰਘ ਦਾ ਹਮਾਇਤੀ ਨਹੀਂਗਾ। ਜੇ ਲੋਕ ਉਹਨੂੰ ਜਾ ਕੇ ਦਿੰਦੇ ਆ ਤੇ ਉਹ ਲੈਂਦਾ, ਨਾ ਦੇਣ ਲੋਕ, ਮੇਰੇ ਕੋਲੇ ਨਹੀਂ ਆ ਗਿਆ, ਤੁਹਾਡੇ ਕੋਲੇ ਨਹੀਂ ਆ ਗਿਆ, ਐਵੇਂ ਉਹ ਗੱਲਾਂ ਨਾ ਕਰਿਆ ਕਰੋ। ਠੀਕ ਆ, ਜਿ ਤੁਸੀਂ ਨਾ ਦਿਓ। ਮੈਂ ਤਾਂ ਜੀ ਇੱਥੇ ਇਹ ਵੇਖਿਆ, ਪਹਿਲੋਂ ਅਕਾਲੀ ਦਲ ਦੀ ਸਰਕਾਰ ਸੀ, ਉਹੀ ਬੰਦੇ ਬੀਬੀ ਜੀ ਦੇ ਮਗਰ ਬੈਠੇ ਹੁੰਦੇ ਸੀ। ਬਾਅਦ ਚ ਆ ਗਏ ਚੀਮਾ ਸਾਹਿਬ, ਉਹੀ ਬੰਦੇ ਚੀਮਾ ਸਾਹਿਬ ਦੇ ਮਗਰ ਬੈਠੇ ਹੁੰਦੇ ਸੀ। ਬਾਅਦ ਚ ਆ ਗਏ ਆਪਣੇ ਆ ਸੱਜਣ ਸਿੰਘ ਜੀ, ਉਹੀ ਬੰਦੇ ਇੱਧਰ ਬੈਠੇ ਆ, ਤੇ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਉਹ ਰਾਣਾ ਜੀ ਦੇ ਮਗਰ ਬੈਠੇ ਆ। ਇਹ ਬੰਦੇ, ਇਹ ਗੁਨਾਹ ਜਿਹੜਾ ਨਾ, ਇਹ ਗੁਨਾਹ ਸਾਡੇ ਲੋਕਾਂ ਦਾ, ਹੋਰ ਕਿਸੇ ਦਾ ਗੁਨਾਹ ਨਹੀਂਗਾ। ਤੇ ਇਸ ਕਰਕੇ ਨਾ ਮੇਰੇ ਵੀਰ, ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ ਤੇ ਆਪਣੇ ਸੱਜਣ ਸਿੰਘ ਜੀ ਤੁਹਾਨੂੰ ਹਲਕਾ ਇੰਚਾਰਜ ਆ, ਤੇ ਕੋਈ ਲੋਕਾਂ ਦੀ ਬਾਂਹ ਫੜੋ। ਆ ਸੌਵਾਂ ਸੂਵਾਂ ਨੂੰ ਛੱਡੋ, ਸਹੁੰ ਸੂਹ ਨਹੀਂ ਲੀਡਰਾਂ ਨੂੰ ਹੁੰਦੀ। ਉਹ ਕਾਹਦਾ ਲੀਡਰ ਆ ਜਿਹੜਾ ਸਹੁੰ ਖਾਂਦਾ? ਠੀਕ ਆ, ਖਾ ਲਏ ਹੋਣਗੇ ਤੁਸੀਂ ਮਾੜੇ ਮੋਟੇ, ਮੈਂ ਉੱਤੇ ਇਤਰਾਜ਼ ਨਹੀਂ ਕਰਦਾ। ਇਸ ਕਰਕੇ ਕਿਰਪਾ ਕਰੋ, ਇਹਨਾਂ ਦੀ ਬਾਂਹ ਫੜੋ ਤੇ ਇਹਨਾਂ ਨੂੰ ਮਤਲਬ ਲੋਕਾਂ ਨੂੰ ਇਨਸਾਫ ਦਿਵਾਓ।
ਇਹਦੇ ਵਿੱਚ ਅੱਜ ਕੱਲੀ ਮੱਕੀ ਤੇ ਹੀ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਝੋਨੇ ਦੀ ਫਸਲ ਵਿਕੀ ਸੀ, ਝੋਨੇ ਦਾ ਬੀਜ ਵਿਕਿਆ ਸੀ ਤੇ ਉਹ ਵੀ ਡੇਢ ਡੇਢ ਸੌ ਰੁਪਏ ਕਿਲੋ ਦੇ ਭਾਅ ਦੇ ਨਾਲ ਵੇਚਿਆ ਗਿਆ ਸੀ। ਔਰ ਉਸ ਤੋਂ ਅੱਗੇ ਜੇ ਡੀਏਪੀ ਮਿਲਦੀ ਆ ਤੇ ਉਹਦੇ ਨਾਲ ਨੈਨੋ ਯੂਰੀਆ ਤੇ ਸਲਫਰ ਵਰਗੇ ਹੋਰ ਕਈ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਆ ਉਹ ਦਿੱਤੇ ਜਾਂਦੇ ਆ। ਕੰਪਨੀਆਂ ਨੂੰ ਖੁੱਲ੍ਹ ਮਿਲ ਗਈ ਆ ਕਿ ਤੁਸੀਂ ਬੀਜ ਦੇ ਨਾਲ, ਖਾਦ ਦੇ ਨਾਲ ਕੁਝ ਵੀ ਦੇ ਦਿਓ, ਕਿਸਾਨ ਨੂੰ ਲੈਣਾ ਹੀ ਪੈਂਦਾ, ਕਿਉਂਕਿ ਕਿਸਾਨ ਦੀ ਮਜਬੂਰੀ ਆ, ਉਹਨੇ ਫਸਲ ਵੀ ਬੀਜਣੀ ਹੁੰਦੀ ਆ, ਉਹਨੂੰ ਖਾਦ ਵੀ ਚਾਹੀਦੀ ਆ ਤੇ ਉਹਨੂੰ ਬੀਜ ਵੀ ਚਾਹੀਦਾ। ਔਰ ਇਹਦੇ ਉੱਪਰ ਇੱਕ ਮੈਂ ਹੋਰ ਨਾਲ ਤੁਹਾਨੂੰ ਦੱਸ ਦੇਵਾਂ, ਸਾਡੀ ਯੂਨੀਵਰਸਿਟੀ ਸਿਰਫ ਨਾਂ ਦੀ ਆ, ਉਹ ਜਿਹੜੀ ਜ਼ਮੀਨ ਰੱਖੀ ਹੋਈ ਆ ਉਹ ਇੱਕ ਨਾਂ ਦੀ ਰੱਖੀ ਹੋਈ ਆ, ਕਿਉਂਕਿ ਕਹਿਣ ਦਾ ਮਤਲਬ ਉੱਥੇ ਡਾਕਟਰ ਜਿਹੜੇ ਰੱਖੇ ਹੋਏ ਆ ਉਹ ਕੀ ਕੰਮ ਕਰਦੇ ਪਏ ਆ। ਮੱਕੀ ਦੀਆਂ ਡਿਵੈਲਪ ਕਿਸਮਾਂ ਅੱਜ ਯੂਨੀਵਰਸਿਟੀ ਦੀ ਇੱਕ ਵੀ ਮਾਰਕੀਟ ਦੇ ਵਿੱਚ ਹੈ ਨਹੀਂ ਜਿਹੜੀ ਹਾਈਬ੍ਰਿਡ ਕਿਸਮਾਂ ਦੇ ਬਰਾਬਰ ਝਾੜ ਦਿੰਦੀ ਹੋਵੇ। ਔਰ ਹਾਈਬ੍ਰਿਡ ਦੇ ਨਾਂ ਤੇ ਜ਼ਿਮੀਂਦਾਰ ਦੀ ਲੁੱਟ ਹੁੰਦੀ ਆ, ਕਿਸਾਨ ਦੀ। ਜੇ ਹਾਈਬ੍ਰਿਡ ਝੋਨਾ ਵੇਚਿਆ ਸੀ ਉਹ ਵੀ ਲੁੱਟ ਕਰਕੇ ਵੇਚਿਆ ਸੀ ਔਰ ਜਮਾਖੋਰੀ ਕਰਕੇ ਵੇਚਿਆ ਸੀ। ਅੱਜ ਹਾਈਬ੍ਰਿਡ ਮੱਕੀ ਦਾ ਬੀਜ ਜਿਹੜਾ ਵਾ ਉਹ ਵੀ ਇਸੇ ਤਰ੍ਹਾਂ ਹੀ ਲੁੱਟ ਕਰਕੇ ਵੇਚਿਆ ਜਾ ਰਿਹਾ। ਇਹ ਬਹੁਤ ਵੱਡੀ ਮਿਲੀ ਭੁਗਤ ਆ।
ਮਿਲੀ ਭੁਗਤ ਦੀ ਗੱਲ ਕੀਤੀ, ਕਿਹਦੇ ਨਾਲ ਮਿਲੀ ਭੁਗਤ?
ਇਹਦੇ ਵਿੱਚ ਮੈਂ ਸਿੱਧੇ ਤੌਰ ਤੇ ਕਿਸੇ ਨੂੰ ਇਲਜ਼ਾਮ ਨਹੀਂ ਕਰ ਸਕਦਾ, ਪਰ ਕਹਿਣ ਦਾ ਮਤਲਬ ਕਿ ਇਹਨਾਂ ਨਾ ਤਾਂ ਯੂਨੀਵਰਸਿਟੀ ਨੂੰ ਕੋਈ ਦੇਖਣ ਵਾਲਾ ਤੇ ਨਾ ਇਹਨਾਂ ਦੁਕਾਨਦਾਰਾਂ ਨੂੰ ਹੀ ਕੋਈ ਦੇਖਣ ਵਾਲਾ। ਜੇ ਦੇਖਣ ਵਾਲਾ ਨਹੀਂ ਤੇ ਫਿਰ ਸਰਕਾਰ ਦੀ ਨਜ਼ਰ ਵਿੱਚ ਨਹੀਂ ਜਾਂ ਸਰਕਾਰ ਦੇਖਣਾ ਨਹੀਂ ਚਾਹੁੰਦੀ।
ਤੇ ਇਹ ਜਿਹੜੀ ਮੱਕੀ ਦੇ ਜਿਹੜੇ ਓਵਰ ਰੇਟ ਦੇ ਨਾਲ ਹੋਰ ਚੀਜ਼ਾਂ ਜਿਹੜੀਆਂ ਕੀਤੀਆਂ ਜਾਂਦੀਆਂ ਵਾ, ਇਹ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਵੀ ਬਾਕੀ ਇਦਾਂ ਹੋ ਰਿਹਾ ਵਾ ਕਿ ਸਿਰਫ ਇਲਜ਼ਾਮ ਹੀ ਹੈ?
ਪਹਿਲੀ ਤਾਂ ਗੱਲ ਹੈ ਜੀ, ਮੱਕੀ ਦਾ ਬੀਜ ਜਿਹੜਾ ਵਾ ਉਹਦੇ ਰੇਟ ਦਾ ਹੀ ਕਨਫਰਮੇਸ਼ਨ ਹੈ ਨਹੀਂ ਸਾਨੂੰ, ਕਿਸੇ ਨੂੰ ਵੀ ਕਨਫਰਮ ਨਹੀਂ ਕਿਸਾਨ ਨੂੰ ਕਿ ਮੱਕੀ ਦਾ ਬੀਜ ਦਾ ਰੇਟ ਹੈ ਕੀ ਆ ਜੈਨੂਅਨ। ਨਾ ਤੇ ਜਿਹੜੇ ਕਿਸਾਨ ਜਿਹੜੇ ਦੁਕਾਨਦਾਰ ਕੋਲ ਮਾਲ ਆਉਂਦਾ ਉਹਦੇ ਰੇਟ ਦੀ ਕੋਈ ਉਹ ਜੈਨੂਅਨ ਲਿਸਟ ਲਾਉਂਦਾ ਵਾ ਜਿਹੜੀ ਯੂਨੀਵਰਸਿਟੀ ਵੱਲੋਂ ਜਾਂ ਸਾਡੇ ਸਾਡੇ ਯੂਨੀਵਰਸਿਟੀ ਡਿਪਾਰਟਮੈਂਟ ਵੱਲੋਂ ਲੋਕਲ ਉਹਦੀ ਲਿਸਟ ਲਾਈ ਜਾਵੇ, ਜਿਹਦੇ ਨਾਲ ਲੋਕਾਂ ਨੂੰ ਪਤਾ ਹੋਵੇ ਕਿ ਇਹ ਬੀਜ ਜਿਹੜਾ ਵਾ ਇਹ ਐਸ ਰੇਟ ਦਾ ਹੈਗਾ। ਔਰ ਉਹ ਬੀਜ ਜਿਹੜਾ ਵਾ ਉਹ ਅਠਾਰਾਂ ਸੌ ਤੋਂ ਲੈ ਕੇ ਬੱਤੀ ਸੌ ਤੇਤੀ ਸੌ ਰੁਪਏ ਤੱਕ ਉਹੀ ਬੀਜ ਵੇਚਿਆ ਜਾਂਦਾ ਔਰ ਰੇਟ ਦਾ ਕਿਸੇ ਨੂੰ ਪਤਾ ਹੀ ਨਹੀਂ, ਮਨਮਰਜ਼ੀ ਦੇ ਰੇਟ ਆ।
ਸਰਦਾਰ ਮਨਜੀਤ ਸਿੰਘ, ਸੁਲਤਾਨਪੁਰ ਲੋਧੀ, ਸੋ ਕਪੂਰਥਲਾ ਇੱਥੋਂ ਰਹਿਣ ਵਾਲਾ।
ਤੇ ਮੱਕੀ ਦੇ ਬੀਜਾਂ ਦੀ ਜਿਹੜੀ ਕੁਛ ਕੁ ਦੁਕਾਨਦਾਰਾਂ ਵੱਲੋਂ ਜਿਹੜੀ ਹੈ ਜਮਾਖੋਰੀ ਕੀਤੀ ਜਾ ਰਹੀ ਹੈ ਤੇ ਵੱਧ ਰੇਟਾਂ ਦੇ ਉੱਤੇ ਵੇਚਣ ਦੀ ਵੀ ਜਿਹੜੀ ਚਰਚਾ ਸੁਲਤਾਨਪੁਰ ਲੋਧੀ ਵਿੱਚ ਹੋ ਰਹੀ ਹੈ, ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ?
ਇਹ ਤੇ ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਕਿਉਂਕਿ ਹਰ ਇੱਕ ਜੋ ਵੀ ਦੁਕਾਨਦਾਰ ਆ ਇਹ ਰੇਟ ਕਰਦਾ ਹੀ ਕਰਦਾ, ਕਿਉਂਕਿ ਉਹਨਾਂ ਮੁਨਾਫਾ ਵਿੱਚੋਂ ਲੈਣਾ ਹੁੰਦਾ। ਕਿਉਂਕਿ ਸਾਡੀ ਗੌਰਮੈਂਟ ਕੋਈ ਵੀ ਇਹ ਰੇਟ ਨਹੀਂ ਬੰਨ੍ਹ ਕੇ ਲਵਾਉਂਦੀ ਵੀ ਇਹਨਾਂ ਕੋਲ ਲੱਗੇ ਹੋਣ ਕਦੇ ਵੀ। ਇਹ ਆਪਣੇ ਰੇਟਾਂ ਵਾਸਤੇ ਕਹਿਣਗੇ, ਦੂਸਰਿਆਂ ਵਾਸਤੇ ਤੇ ਜ਼ਿਮੀਂਦਾਰ ਵਾਸਤੇ ਕਹਿਣਗੇ ਨਹੀਂ ਜੀ, ਇਹ ਇੱਦਾਂ ਰੇਟ ਰੇਟ ਨਹੀਂ ਚੱਲਣਾ। ਤੇ ਮੱਕੀ ਦਾ ਸ਼ੁਰੂ ਤੋਂ ਹੀ ਚੱਲਦਾ ਆਉਂਦਾ, ਖਾਦਾਂ ਦਾ ਵੀ ਚੱਲਦਾ ਆਉਂਦਾ, ਜਿਹੜੇ ਸਟੋਰ ਕਰ ਲੈਂਦੇ ਆ, ਸੋਸਾਇਟੀਆਂ ਤੋਂ ਚੱਕਦੇ ਆ, ਇਹਨਾਂ ਨੇ ਆਪਣੇ ਬਣਾਏ ਹੋਏ ਆ, ਉਹ ਜਮ੍ਹਾਂ ਕਰ ਲੈਂਦੇ, ਬਾਅਦ ਚ ਜ਼ਿਮੀਂਦਾਰਾਂ ਨੂੰ ਉਹ ਵੱਧ ਰੇਟ ਤੇ ਵੇਚਦੇ ਆ। ਇਹ ਅੱਜ ਦਾ ਨਹੀਂ, ਬਹੁਤ ਦੇਰ ਦਾ ਸ਼ੁਰੂ ਤੋਂ ਅਸੀਂ ਵੇਖਦੇ ਹਾਂ, ਤਲਵੰਡੀ ਚੌਧਰੀਆਂ 'ਚ ਵੀ ਹੁੰਦਾ ਆਇਆ, ਇੱਥੇ ਵੀ ਹੁੰਦਾ। ਕਿਉਂਕਿ
ਜਦੋਂ ਤੁਸੀਂ ਵੱਧ ਪੈਸੇ ਦਿੰਦੇ ਆ ਤੇ ਚੀਜ਼ ਮਿਲ ਜਾਂਦੀ ਤੁਹਾਨੂੰ?
ਇਹ ਚੀਜ਼ ਮਿਲ ਜਾਂਦੀ ਆ, ਇਹ ਉਹ ਚੀਜ਼ ਮਿਲ ਜਾਂਦੀ ਆ, ਆੜ੍ਹਤੀਆਂ ਕੋਲ ਮਿਲ ਜਾਂਦੀ ਆ, ਜਮ੍ਹਾਂਖੋਰੀ ਕਰਦੇ ਆ। ਜੇ ਸਾਡੀਆਂ ਫਸਲਾਂ ਆਉਂਦੀਆਂ ਤੇ ਉਹ ਘੱਟ ਰੇਟ ਤੇ ਚੱਕੀਆਂ ਜਾਂਦੀਆਂ, ਉਹਦੇ ਤੇ ਸਾਨੂੰ ਕੋਈ ਕੰਟਰੋਲ ਰੇਟ ਨਹੀਂ ਮਿਲਦਾ, ਇਹ ਵੱਧ ਤੋਲੀਆਂ ਜਾਂਦੀਆਂ, ਜਿਹਦੇ ਤੇ ਅੱਜ ਤੱਕ ਸਰਕਾਰ ਨੇ ਕੋਈ ਲਿਆ ਨਹੀਂ ਗਾ, ਐਕਸ਼ਨ ਨਹੀਂ ਲਿਆ। ਬੋਰੀਆਂ ਫੜੀਆਂ ਵੀ ਗਈਆਂ, ਉੱਤੇ ਐਕਸ਼ਨ ਕਿਸੇ ਨੇ ਨਹੀਂ ਲਿਆ। ਚਾਰ ਚਾਰ ਕਿਲੋ, ਤਿੰਨ ਤਿੰਨ ਕਿਲੋ ਵੱਧ ਤੋਲਿਆ ਗਿਆ, ਉਹ ਮੂਵੀਆਂ ਬਣੀਆਂ ਨਾ, ਉਸੇ ਉਸੇ ਤਰ੍ਹਾਂ ਹੀ ਚੱਲਦਾ, ਸ਼ੁਰੂ ਤੋਂ ਚੱਲਦਾ ਆ ਰਿਹਾ। ਜੇ ਸਰਕਾਰੀ ਖਰੀਦ ਹੋਈ ਆ ਤੇ ਆੜ੍ਹਤੀਏ ਬੰਦ ਕਰਾ ਦਿੰਦੇ ਆ ਵੀ ਅਸੀਂ ਇਹ ਚੁਕਾਉਣ ਨਹੀਂ ਦੇਣਾ ਜੇ ਸਾਡਾ ਸੈਲਰ ਵਾਲਿਆਂ ਦਾ ਨਹੀਂ ਨਿਬੜਿਆ। ਆੜ੍ਹਤੀਏ ਤੇ ਸੈਲਰ ਕਹਿੰਦੇ ਆ ਇਹ ਨੌ ਮਾਸ ਦਾ ਰਿਸ਼ਤਾ ਸਾਡਾ, ਕਿਉਂਕਿ ਸੈਲਰ ਵਾਲੇ ਵੀ ਤੇ ਆੜ੍ਹਤੀਏ ਵੀ ਸਭ ਇੱਕ ਥਾਂ ਇਕੱਠੇ ਹੋ ਕੇ ਲੜਦੇ ਆ ਤੇ ਜ਼ਿਮੀਂਦਾਰ ਨੂੰ ਘਾਟਾ ਪੈਂਦਾ ਇਹਦੇ 'ਚ।
ਅਫਸਰ ਅਫਸਰਸ਼ਾਹੀ ਨੂੰ ਤੁਹਾਡਾ ਜਿਹੜਾ ਵਾ ਕੀ ਸੁਨੇਹਾ ਵਾ ਸਾਡੇ ਜ਼ਰੀਏ?
ਅਫਸਰਸ਼ਾਹੀ ਨੂੰ ਚਾਹੀਦਾ ਇੱਥੇ ਰੋਕਥਾਮ ਕਰਨੀ, ਕੋਈ ਵੀ ਉੱਪਰ ਸਰਕਾਰ ਨੂੰ ਚਾਹੀਦਾ ਇਹਨਾਂ ਤੇ ਰੋਕ ਲਾਉਣੀ, ਕਾਨੂੰਨ ਬਣਾਉਣਾ ਚਾਹੀਦਾ, ਕੋਈ ਰੇਟ ਲੱਗਣੇ ਚਾਹੀਦੇ, ਰੇਟ ਲਿਸਟਾਂ ਲੱਗਣੀਆਂ ਚਾਹੀਦੀਆਂ, ਹਰ ਇੱਕ ਦੁਕਾਨਦਾਰ ਤੇ ਰੇਟ ਲਿਸਟ ਹੋਵੇ।
ਚਾਹੇ ਪਰਚੂਨ ਦੀ ਆ ਤੇ ਚਾਹੇ ਵੱਡੀ ਆ, ਉਹ 'ਤੇ ਰੇਟ ਲਿਸਟ ਹੋਣੀ ਚਾਹੀਦੀ ਆ, ਉਹ 'ਤੇ ਕਿੰਨੇ ਪੈਸੇ ਲੈ ਸਕਦੇ ਆ।
ਦੁਕਾਨਦਾਰਾਂ ਵੱਲੋਂ ਬਿੱਲ ਦਿੱਤੇ ਜਾਂਦੇ ਆ ਜ਼ਿਮੀਂਦਾਰਾਂ ਨੂੰ?
ਕੋਈ ਬਿੱਲ ਨਹੀਂ ਦਿੱਤਾ ਜਾਂਦਾ, ਪੱਕਾ ਬਿੱਲ ਨਹੀਂ ਦਿੱਤਾ ਜਾਂਦਾ।
ਇਹ ਸਾਰਾ ਮਸਲਾ ਜਦ ਸੁਲਤਾਨਪੁਰ ਲੋਧੀ ਦੇ ਖੇਤੀ ਵਿਕਾਸ ਅਫਸਰ ਜਸਪਾਲ ਸਿੰਘ ਦੇ ਧਿਆਨ ਵਿੱਚ ਲਿਆਂਦਾ ਗਿਆ ਤਾਂ ਉਹਨਾਂ ਨੇ ਇਸ ਦੇ ਉੱਤੇ ਹੈਰਾਨੀ ਦਿਖਾਉਂਦੇ ਹੋਏ ਜਾਂ ਕਹੇ ਲਓ ਗੋਗਲੂਆਂ ਤੋਂ ਮਿੱਟੀ ਝਾੜਦੇ ਹੋਏ ਕਿਹਾ ਕਿ ਕੱਲ੍ਹ ਤੋਂ ਹੀ ਸਾਰੀ ਦੁਕਾਨਾਂ ਦੇ ਬਾਹਰ ਰੇਟ ਦੀਆਂ ਲਿਸਟਾਂ ਲੱਗ ਜਾਣਗੀਆਂ। ਪਰ ਨਾਲ ਹੀ ਵੱਡੇ ਸਵਾਲਾਂ ਨੂੰ ਵੀ ਇਹ ਜਵਾਬ ਨੇ ਜਗ੍ਹਾ ਦੇ ਦਿੱਤੀ ਕਿ ਅਗਰ ਇਹ ਲਿਸਟਾਂ ਲੱਗੀਆਂ ਹੋਣੀਆਂ ਚਾਹੀਦੀਆਂ ਸੀ ਤੇ ਇੰਨੇ ਦਿਨਾਂ ਤੋਂ ਕਿਉਂ ਨਹੀਂ ਲੱਗੀਆਂ? ਕੀ ਦੁਕਾਨਦਾਰ ਤੇ ਖੇਤੀਬਾੜੀ ਵਿਭਾਗ ਦੇ ਕੁਝ ਕਾਲੀਆਂ ਭੇਡਾਂ ਦਾ ਆਪਸੀ ਤਾਲਮੇਲ ਕਿਸਾਨਾਂ ਨੂੰ ਨੋਚ-ਨੋਚ ਖਾ ਰਿਹਾ ਹੈ? ਕਿਸਾਨ ਜਿਸ ਨੂੰ ਦੇਸ਼ ਦਾ ਨਹੀਂ ਬਲਕਿ ਪੂਰੇ ਵਿਸ਼ਵ ਦਾ ਅੰਨਦਾਤਾ ਕਿਹਾ ਜਾਂਦਾ ਹੈ, ਉਸ ਨਾਲ ਹੀ ਇਦਾਂ ਦੇ ਧੋਖੇਬਾਜ਼ੀਆਂ ਆਮ ਸੁਣਨ ਨੂੰ ਮਿਲਦੀਆਂ ਹੀ ਰਹਿੰਦੀਆਂ ਹਨ। ਇਸ ਨੂੰ ਜਾਗਰੂਕਤਾ ਦੀ ਕਮੀ ਕਹਿ ਲਈਏ ਜਾਂ ਸਰਕਾਰਾਂ ਵੱਲੋਂ ਜੋ ਕਿਸਾਨਾਂ ਲਈ ਲਾਹੇਵੰਦ ਸਕੀਮਾਂ ਚਲਾਈਆਂ ਜਾਂਦੀਆਂ ਹਨ, ਉਹਨਾਂ ਬਾਰੇ ਕੁਝ ਕਾਲੀਆਂ ਭੇਡਾਂ ਵੱਲੋਂ ਕਿਸਾਨਾਂ ਨੂੰ ਜਾਣਕਾਰੀ ਹੀ ਨਹੀਂ ਦਿੱਤੀ ਜਾਂਦੀ। ਇਹ ਫਰਕ ਡਿਮਾਂਡ ਅਤੇ ਸਪਲਾਈ ਦੇ ਗੈਪ ਦਾ ਨਹੀਂ, ਸਾਫ਼ ਨੀਅਤ ਤੇ ਚੰਗੀ ਨੀਅਤ ਦੇ ਵਿੱਚ ਦਾ ਗੈਪ ਦਾ ਹੈ। ਵਿਸ਼ੇਸ਼ ਰਿਪੋਰਟ ਨਿਰਮਲ ਸਿੰਘ, ਸੁਲਤਾਨਪੁਰ ਲੋਧੀ।
ਜੀ ਬਿਲਕੁਲ, ਇਹ ਸਾਡੇ ਸੁਲਤਾਨਪੁਰ ਲੋਧੀ ਦੇ ਵਿੱਚ ਕੋਈ ਤਕਰੀਬਨ ਉਨੱਤੀ ਤੀਹ ਹਜ਼ਾਰ ਏਕੜ ਸਾਡਾ ਜਿਹੜਾ ਰਕਬਾ ਉਹ ਬਹਾਰ ਰੁੱਤ ਦੀ ਮੱਕੀ ਹੇਠ ਆ। ਇਹ ਪਿਛਲੇ ਸਾਲ ਕੋਈ ਛੱਬੀ ਹਜ਼ਾਰ ਏਕੜ ਸੀਗਾ, ਇਸ ਵਾਰੀ ਇਹ ਸਾਡਾ ਅਨੁਮਾਨ ਆ ਕਿ ਤੀਹ ਹਜ਼ਾਰ ਨੂੰ ਹੋ ਜਾਊਗਾ। ਅਤੇ ਫਸਲਾਂ ਦੀ ਜਿਹੜੀ ਆ ਕਟਾਈ ਉਹ ਹੋ ਚੁੱਕੀ ਆ ਅਤੇ ਜਿਹੜੀਆਂ ਨਵੀਆਂ ਫਸਲਾਂ ਉਹਦੇ ਵਿੱਚ ਮੱਕੀ ਜਿਹੜੀ ਆ ਉਹਦੀ ਬਿਜਾਈ ਧੜਾ ਧੜ ਹੋ ਰਹੀ ਆ। ਸੋ ਇੱਕਦਮ ਜਿਹੜਾ ਮਾਰਕੀਟ ਦੇ ਵਿੱਚ ਇਹਦੀ ਡਿਮਾਂਡ ਆ ਬਹੁਤ ਜ਼ਿਆਦਾ ਵੱਧ ਗਈ ਆ ਅਤੇ ਡਿਮਾਂਡ ਦੇ ਹਿਸਾਬ ਨਾਲ ਸਾਰੀਆਂ ਕੰਪਨੀਆਂ ਦੀ ਜਿਹੜੀ ਸਪਲਾਈ ਆ ਸੀਡ ਦੀ ਉਹਦੇ ਵਿੱਚ ਕਾਫੀ ਗੈਪ ਆ। ਅਤੇ ਇੱਕ ਵੱਡੀ ਗੱਲ ਇਹ ਆ ਕਿ ਜਿਹੜਾ ਇਹਦਾ ਕੋਈ ਚਾਰ ਜਾਂ ਸਾਢੇ ਚਾਰ ਕਿਲੋ ਦਾ ਪੈਕਟ ਹੁੰਦਾ ਮੱਕੀ ਦੇ ਬੀਜ ਦਾ, ਤੋਂ ਪ੍ਰਤੀ ਪੈਕਟ ਪਿਛਲੇ ਸਾਲ ਦੇ ਨਾਲ ਉਹ ਕੰਪਨੀਆਂ ਵੱਲੋਂ ਐਮ ਆਰ ਪੀ ਦੇ ਵਿੱਚ ਹੀ ਚਾਰ ਸੌ ਤੋਂ ਲੈ ਕੇ ਸੱਤ ਸੌ ਤੱਕ ਵੀ ਵਾਧਾ ਕੀਤਾ ਗਿਆ। ਉਹ ਕਈ ਵਾਰੀ ਫਾਰਮਰ ਨੂੰ ਇਹ ਵੀ ਲੱਗਣ ਲੱਗ ਜਾਂਦਾ ਕਿ ਪਿਛਲੇ ਸਾਲ ਸ਼ਾਇਦ ਉਹਨੇ ਘੱਟ ਰੇਟ 'ਤੇ ਲਿਆ ਸੀ, ਐਤਕੀ ਬਹੁਤ ਜ਼ਿਆਦਾ ਰੇਟ ਆ ਮਿਲ ਗਿਆ ਉਹਨਾਂ ਨੂੰ। ਸੋ ਐਮ ਆਰ ਪੀ ਦੇ ਵਿੱਚ ਹੀ ਕੰਪਨੀਆਂ ਵੱਲੋਂ ਵਾਧਾ ਕੀਤਾ ਗਿਆ। ਬਾਕੀ ਐਮ ਆਰ ਪੀ ਤੋਂ ਉੱਤੇ ਜਿਹੜੀ ਕੋਈ ਵੀ ਚੀਜ਼ ਜਿਹੜੀ ਆ ਬੀਜ ਆ ਉਹ ਅਸੀਂ ਬਿਲਕੁਲ ਨਹੀਂ ਵਿਕਣ ਦੇ ਰਹੇ। ਔਰ ਸੀਜ਼ਨ ਦੇ ਸ਼ੁਰੂ ਤੋਂ ਲੈ ਕੇ ਸਾਡੀ ਇਹ ਕੋਸ਼ਿਸ਼ ਰਹੀ ਆ ਵੀ ਇੱਦਾਂ ਦੀ ਕਿਤੇ ਵੀ ਕੋਈ ਸ਼ਿਕਾਇਤ ਨਾ ਹੋਵੇ, ਬਕਾਇਦਾ ਇਹਦੇ ਉੱਤੇ ਬਿਲਕੁਲ ਨਜ਼ਰ ਰੱਖੀ ਜਾ ਰਹੀ ਆ। ਅਤੇ ਦੂਜੀ ਗੱਲ ਕਿ ਇੱਦਾਂ ਦਾ ਕੋਈ ਵੀ ਮਸਲਾ ਹਾਲ ਦੀ ਘੜੀ ਤੱਕ ਕੋਈ ਵੀ ਮੇਰੇ ਧਿਆਨ ਦੇ ਵਿੱਚ ਕੋਈ ਲਿਖਤੀ ਦੇ ਵਿੱਚ ਕੋਈ ਨਹੀਂ ਆਇਆ। ਅਤੇ ਫਿਰ ਵੀ ਜੇ ਕੋਈ ਕਿਸੇ ਫਾਰਮਰ ਨਾਲ ਇਸ ਤਰ੍ਹਾਂ ਦਾ ਹੁੰਦਾ ਤਾਂ ਬਕਾਇਦਾ ਇਹ ਇਹਦਾ ਮੈਂ ਸਖਤ ਕਾਰਵਾਈ ਕਰੂੰਗਾ। ਮੈਂ ਕਿਸਾਨਾਂ ਨੂੰ ਵੀ ਅਪੀਲ ਕਰਦਾ, ਜੇ ਕਿਤੇ ਵੀ ਤੁਹਾਨੂੰ ਉਹਨਾਂ ਨੂੰ ਕੰਟਰੋਲ ਰੇਟ ਜਿਹੜਾ M R P print rate ਉਹਦੇ ਉੱਤੋਂ ਜੇ ਕਿਸੇ ਕੋਲ ਰੁਪਈਆ ਵੀ ਵੱਧ ਲਿਆ ਜਾਂਦਾ, ਉਹ ਕਾਈਂਡਲੀ ਸਾਡੇ ਨਾਲ ਸੰਪਰਕ ਕਰਨ, ਮੈਂ ਬਿਲਕੁਲ ਉੱਤੇ ਕਾਰਵਾਈ ਕਰੂੰਗਾ।
ਇੱਕ ਸਟਾਕ ਜਿਹੜਾ ਤੁਹਾਡੇ ਵੱਲੋਂ ਪਿਛਲੀ ਵਾਰੀ ਬੋਰਡ ਲਗਵਾਏ ਗਏ ਸੀ ਦੁਕਾਨਾਂ ਦੇ ਉੱਤੋਂ, ਬੋਰਡ ਜਿਹੜੇ ਗਾਇਬ ਹੋ ਚੁੱਕੇ ਆ।
ਇਹ ਮੈਂ ਦੇਖ ਲਾਂ, ਮੈਂ ਸਾਰਿਆਂ ਦੇ ਬੋਰਡ ਜਿਹੜੇ ਆ ਸ਼ਾਮ ਜਾਂ ਸਵੇਰ ਤੱਕ ਸਾਰੀਆਂ ਦੁਕਾਨਾਂ ਦੇ ਬਾਹਰ ਹਰ ਵੈਰਾਈਟੀ ਔਰ ਉਹਦਾ ਜਿੰਨਾ ਪ੍ਰਾਈਸ ਲਿਸਟ ਅਤੇ ਜਿੰਨਾ ਉਹਦਾ ਸਟਾਕ ਆ ਉਹ ਬਕਾਇਦਾ ਸਾਰੀਆਂ ਦੁਕਾਨਾਂ 'ਤੇ ਇੰਸ਼ੋਰ ਕਰਾ ਦੂੰਗਾ, ਸਾਰੀਆਂ 'ਤੇ ਲੱਗਾ ਹੋਊਗਾ।
ਸਟਾਕ ਆਉਣ ਦੀ ਕਿੰਨੀ ਕੁ ਸੰਭਾਵਨਾ, ਕਿੰਨੇ ਕੁ ਦਿਨਾਂ ਦੀ?
ਕੁਛ ਮੇਰੇ ਇਹਨਾਂ ਨੇ ਕੰਪਨੀਆਂ ਦੇ ਜਿਹੜੇ ਰੀਜਨਲ ਮੈਨੇਜਰ ਜਾਂ ਇਹਨਾਂ ਨੂੰ ਦੇਖਦੇ ਨੇ, ਉਹਨਾਂ ਨਾਲ ਗੱਲ ਹੋਈ ਆ। ਬਹੁਤੀਆਂ ਨੇ ਕੰਪਨੀਆਂ ਵੱਲੋਂ ਸਾਨੂੰ ਇਹੀ ਹੈ ਕਿ ਅਠਾਰਾਂ ਜਾਂ ਉੱਨੀ ਤਰੀਕ ਦੇ ਵਿੱਚ ਸਾਰਿਆਂ ਦਾ ਜਿਹੜਾ ਸਟਾਕ ਆ ਉਹ ਅਵੇਲੇਬਲ ਹੋ ਜਾਊਗਾ। ਇਹ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਜਰਮੀਨੇਸ਼ਨ ਦੇ ਟੈਸਟ ਹੁੰਦੇ ਆ ਇਹਨਾਂ ਦੇ, ਉਹ ਜਿੰਨਾ ਚਿਰ ਉਹ ਪਾਸ ਨਹੀਂ ਹੁੰਦੇ ਓਨਾ ਚਿਰ ਉਹ ਸੀਡ ਜਿਹੜਾ ਰਿਲੀਜ਼ ਨਹੀਂ ਕਰਦੀਆਂ ਕੰਪਨੀਆਂ। ਔਰ ਜਿੱਦਾਂ ਹੀ ਹੋ ਜਾਊਗਾ ਅਠਾਰਾਂ ਜਾਂ ਉੱਨੀ ਤਰੀਕ ਦੇ ਵਿੱਚ ਉਹਨਾਂ ਵੱਲੋਂ ਸਾਨੂੰ ਸ਼ੋਰਟੀ ਦਿੱਤੀ ਗਈ ਹੈ ਵੀ ਆ ਜਾਊਗਾ। ਸੋ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਸੀਡ ਆ ਉਹ ਅਵੇਲੇਬਲ ਹੋਊਗਾ।